ਡੰਗੇ ਦੇ ਉੱਪਰ ਪਾਣੀ ਆਂ ਡਿਆ ਤਾਰਿਆ ਤੁੰਗੀ ਡੰਡਿਆ ਓਏ ਹਾਂ ਉਹ ਪਾਣੀ ਦਾ ਆਵਰ ਚੜ ਗਿਆ ਓਏ ਛੱਡ ਦਿਓ ਛੱਡ ਦਿਓ ਛੱਡ ਦਿਓ ਪਿੱਛੋ ਪਾਣੀ ਚੜ ਗਿਆ ਉੱਪਰ ਓਏ ਕੱਤਾ ਮੇਰੇ ਆ ਪਲ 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 ਬਲ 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 ਵਾਹਿਗੁਰੂ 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 ਉਹ ਬਾਬਾ ਖਵਾਜਾ ਵੀਰ ਪਾ ਭਲਾ ਕਰ ਹੁਣ ਥੋੜਾ ਜਿਹਾ ਬਾਜੀ 88 ਤੋਂ 1988 ਤੋਂ ਰਹਿ ਗਿਆ ਇਹ 2 ਫੁੱਟ ਥੱਲੇ ਬਾਕੀ ਪੂਰਾ ਹੀ ਪੂਰਾ ਅਰੇ ਇਹ ਕਿਉਂ ਨਹੀਂ ਚੱਲਦਾ ਮੇਰੇ ਫੋਨ ਤੇ ਬਾਈ ਹੋਏ ਬਣਾਉਣ ਦੇ ਇੱਥੇ ਬਣਾਉਣੇ ਥੱਲੇ ਪਾਣੀ ਤਾਂ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ ਨਖੇ ਵਾਲੀ ਗੰਧ ਤੇ ਪਣੀ ਜੜ ਗਿਆ ਨਖੇ ਵਾਲੀ ਤੇ ਓ ਮੈਂ ਆ ਗਾੜੇ